ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਵੱਡੀ ਮੰਗ ਅੱਜ ਡੀਏ ਦੇ ਵਿੱਚ ਵਾਧਾ ਕਰਨ ਸੰਬੰਧੀ। ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਮਾਨ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਮੁਲਾਜ਼ਮ ਦੇ ਡੀਏ 'ਚ ਵਾਧਾ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਜੋ ਵਿੱਤ ਹਰਪਾਲ ਸਿੰਘ ਚੀਮਾ ਦਾ ਬਿਆਨ ਆਇਆ ਵੀ ਮੁਲਾਜ਼ਮ ਦਾ ਸਤਾਰਾਂ ਹਜ਼ਾਰ ਕਰੋੜ ਰੁਪਇਆ ਜੋ ਪੇ ਦਾ ਏਰੀਅਰ ਬਣਦਾ ਸੀਗਾ, ਵੀ ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਜੋ ਡੀਏ ਦੇ ਵਿੱਚ ਚਾਰ ਪਰਸੈਂਟ ਵਾਧਾ ਹੋ ਸਕਦਾ ਜੀ। ਜੋ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਆ, ਵੱਡੀ ਮੰਗ ਸੀ ਵੀ ਸਾਢੇ ਪੰਜ ਸਾਲ ਏਰੀਅਰ ਲਗਭਗ ਅਠਾਰਾਂ ਹਜ਼ਾਰ ਕਰੋੜ ਤੋਂ ਉੱਪਰ ਬਣਦਾ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ ਵੀ ਜੋ ਏਰੀਅਰ ਆ ਹੱਲ ਦਿੱਤਾ ਜਾਵੇ। ਪੰਜਾਬ ਸਰਕਾਰ ਨੇ ਜੋ ਉਮਰਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਵੀ ਵੱਖ-ਵੱਖ ਉਮਰਾਂ ਦੇ ਏਰੀਏ ਵੰਡ ਦਿੱਤਾ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਜੋ ਏਰੀਅਰ ਆ ਤਿੰਨ ਜਾਂ ਚਾਰ ਕਿਸਮ ਦਿੱਤਾ ਜਾਵੇ। ਪੁਰਾਣੀ ਪੈਨਸ਼ਨ ਸਕੀਮ ਦੀ ਬਹੁਤ ਵੱਡੀ ਮੰਗ ਸੀਗੀ। ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਲਾਗੂ ਹੋਣੀ ਚਾਹੀਦੀ ਸੀ। ਮਾਨ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਵੀ ਕੀਤਾ ਗਿਆ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ ਆ, ਪਰ ਸਰਕਾਰ ਬਣੀ ਨੂੰ ਲਗਭਗ ਪੌਣੇ ਚਾਰ ਸਾਲ ਹੋ ਚੁੱਕੇ ਆ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਨਹੀਂ ਕੀਤੀ ਗਈ। ਦੂਜੇ ਪਾਸੇ ਜੋ ਸਾਡੇ ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਆ, P S P C L ਦੇ ਆ ਜਾਂ P S T C L ਦੇ ਆ ਜਾਂ ਪੰਜਾਬ ਸਰਕਾਰ ਕਿਸੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਆ, ਉਹਨਾਂ ਦੀਆਂ ਕਈ ਵਾਰ ਮੀਟਿੰਗਾਂ ਹੋਈਆਂ ਪਿਤਾ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ, ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿਣਾ ਸੀ ਵੀ ਕੱਚੇ ਮੁਲਾਜ਼ਮ ਅੱਗੇ ਮੈਂ ਕੱਚਾ ਸ਼ਬਦ ਕੱਟੂੰਗਾ, ਪਰ ਸਰਕਾਰ ਨੂੰ ਲਗਭਗ ਪੌਣੇ ਚਾਰ ਸਾਲ ਹੋ ਚੁੱਕੇ ਆ, ਅਜੇ ਤੱਕ ਜੋ ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ। P S P C L ਵਿੱਚ P S T C L ਕੰਮ ਕਰਦੇ ਮੁਲਾਜ਼ਮਾਂ ਦੀ ਮੀਟਿੰਗ ਜੋ ਸੀ ਐਮ ਡੀ ਨਾਲ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਈ ਸੀ, ਕਿਉਂਕਿ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੇ ਫੈਸਲਾ ਕੀਤਾ ਕਿ ਜੋ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਸੀ ਐਮ ਡੀ ਨੇ ਸਿਰਫ ਸਾਨੂੰ ਭਰੋਸਾ ਦਵਾਇਆ, ਵਿਸ਼ਵਾਸ ਦਵਾਇਆ, ਪਰ ਪੱਕੇ ਕਰਨ ਸੰਬੰਧੀ ਕੋਈ ਤਜਵੀਜ਼ ਨਹੀਂ ਹੈ, ਜਿਸ ਕਰਕੇ ਉਹਨਾਂ ਨੇ ਆਗੂ ਬਲਿਹਾਰ ਸਿੰਘ ਨੇ ਦੱਸਿਆ ਕਿ ਅਸੀਂ ਚੌਵੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਵਿੱਤ ਹਰਪਾਲ ਸਿੰਘ ਦਾ ਹਲਕਾ ਦਿੜ੍ਹਬਾ ਵਿੱਚ ਜਾ ਕੇ ਜੋ ਮਾਨ ਸਰਕਾਰ ਲਾਰਿਆਂ ਦੀ ਪੋਲ ਖੋਲਾਂਗੇ। ਦੂਜੇ ਪਾਸੇ ਮਿਡਲ ਵਰਕਰਾਂ, ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧੇ ਕਰਨ ਸੰਬੰਧੀ ਵੀ ਕਈ ਮੀਟਿੰਗਾਂ ਵਿੱਚ ਵਿੱਤ ਹਰਪਾਲ ਸਿੰਘ ਚੀਮਾ ਨਾਲ, ਪਰ ਉਹਨਾਂ ਮਾਣ ਦੇ ਵਾਧਾ ਨਹੀਂ ਕੀਤਾ ਗਿਆ। ਅਸੀਂ ਇਹ ਵੀ ਮੰਗ ਮੰਗ ਕਰਦੇ ਹਾਂ ਕਿ ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਜੋ ਕਿ ਮੀਟਿੰਗ ਸੀਐਮਡੀ ਨਾਲ ਹੋਈ ਸੀ, ਮੀਟਿੰਗ ਬੇਸਿੱਟੇ ਰਹੀ, ਜਿਸ ਕਰਕੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਨੌਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਜੋ ਹੈੱਡ ਆਫਿਸ ਪਟਿਆਲੇ ਵਿਖੇ ਲਗਾਤਾਰ ਰੋਜ਼ਾਨਾ ਆਗੂ ਗਿਆਰਾਂ ਆਗੂ ਬਹਿੰਦੇ ਆ ਭੁੱਖ ਹੜਤਾਲ ਚੌਵੀ ਘੰਟੇ ਬਾਅਦ, ਤੇ ਉਸ ਤੋਂ ਬਾਅਦ ਫਿਰ ਆਗੂ ਬਹਿੰਦੇ ਆ ਤੇ ਨੌਂ ਜਨਵਰੀ ਤੱਕ ਜੋ ਭੁੱਖ ਹੜਤਾਲ ਚੱਲੂਗੀ। ਪਰ ਉਸ ਤੋਂ ਬਾਅਦ ਜੇਕਰ ਪੀਐਸਪੀਸੀਐਲ ਮੈਨੇਜਮੈਂਟ ਨੇ ਮੁਲਾਜ਼ਮ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀ ਇੱਕੀ ਇੱਕੀ ਜਨਵਰੀ ਨੂੰ ਹੈੱਡ ਆਫਿਸ ਪਟਿਆਲੇ ਵਿਖੇ ਧਰਨਾ ਲਾਇਆ ਜਾਊਗਾ, ਸੂਬਾ ਪੱਧਰੀ ਧਰਨਾ ਕੀਤਾ ਜਾਊਗਾ, ਜਿਸ ਦੇ ਵਿੱਚ ਮਾਨ ਸਰਕਾਰ ਦੀ ਲਾਰੇ ਪੋਲ ਖੋਲ੍ਹੀ ਜਾਊਗੀ ਤੇ ਪ- ਜੋ ਪਾਵਰਕੌਮ ਮੈਨੇਜਮੈਂਟ ਆ, ਉਹਦੀ ਲਾਰੇ ਪੋਲ ਖੋਲ੍ਹੀ ਜਾਊਗੀ, ਸੀਐਮਡੀ ਪਾਵਰਕੌਮ ਦੀ ਪੋਲ ਖੋਲ੍ਹੀ ਜਾਊਗੀ ਜਾਊਗੀ ਅਸੀਂ ਅਪੀਲ ਕਰਦੇ ਹਾਂ, ਪੰਜਾਬ ਦੇ ਹਰ ਕੋਨੇ-ਕੋਨੇ ਦੇ ਮੁਲਾਜ਼ਮ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੈੱਡ ਹਾਊਸ ਪਟਿਆਲੇ ਦੇ ਸਾਹਮਣੇ ਗੇਟ ਤੇ ਪਹੁੰਚਣ, ਤਾਂ ਕਿ ਮਾਨ ਸਰਕਾਰ ਲਾਰਿਆਂ ਨੂੰ ਪਤਾ ਲੱਗ ਸਕੇ। ਧੰਨਵਾਦ ਜੀ, ਵੀਡੀਓ ਬਹੁਤ ਸ਼ੇਅਰ ਕਰੋ।